ਬਲੇਰ ਸਾਹਿਬ ਉੱਥੇ ਲੜਨ, ਕਿਉਂ ਕਰਕੇ ਇਸ ਪਾਰਟੀ ਬਣੀ ਇਸੇ ਬਣਾ ਤੇ ਹੈ ਕਿ ਅਕਾਲੀ ਦਲ ਅੰਮ੍ਰਿਤਸਰ ਇਹਨਾਂ ਦਾ ਸਿਆਸੀ ਵਿੰਗ ਹੋਊਗਾ।
ਇਸ ਟਾਈਮ ਪਾਰਟੀ ਕਿਹੜੀ ਨਾਲ ਟੱਕਰ ਲੱਗਦੀ ਹੈ ਤੁਹਾਡੀ, ਅਕਾਲੀ ਦਲ ਨਾਲ, ਕਾਂਗਰਸ ਨਾਲ, ਬੀਜੇਪੀ ਨਾਲ ਜਾਂ aam aadmi party?
ਦੇਖੋ, ਸਾਡੀ ਟੱਕਰ ਤਾਂ ਸਿੱਖਾਂ ਦੀ ਹਮੇਸ਼ਾ ਦਿੱਲੀ ਦੇ ਨਾਲ ਹੀ ਰਹੀ ਹੈ ਤੇ ਦਿੱਲੀ ਦੇ ਨਾਲ ਹੀ ਰਹੂਗੀ।
ਸੁਖਪਾਲ ਸਿੰਘ ਖਹਿਰਾ ਨੂੰ ਕਿਵੇਂ ਵੇਖਦੇ ਆ ਤੁਸੀਂ? ਭੁਲੱਥ ਤੋਂ ਤੁਹਾਡੇ ਹਲਕੇ ਜਾ ਕੇ ਲੜਾਈ ਲੜ ਰਹੇ ਆ।
ਹੁਣ ਜੇ ਕੱਲ੍ਹ ਨੂੰ ਮੋਦੀ ਸਾਹਿਬ ਆ ਜਾਣ, ਮੈਂ ਕੀ ਕਰੂੰਗਾ? ਮੈਂ ਤਾਂ ਲੜੂੰਗਾ ਹੀ। ਹੁਣ ਇੰਦਰ ਇਹ ਸੋਨੀਆ ਗਾਂਧੀ ਆ ਜੇ, ਫਿਰ ਵੀ ਮੈਨੂੰ ਤਾਂ ਲੜਨਾ ਹੀ ਪੈਣਾ ਨਾ।
ਪਰਿਵਾਰ ਵੱਲੋਂ ਜੇ ਕੋਈ ਲੜਾਈ ਲੜੀ ਜਾਂਦੀ ਹੈ, ਉਹਨਾਂ ਦੇ ਪਿਤਾ ਦਾ ਸੁਣਿਆ ਕਿ ਨੋਮੀਨੇਸ਼ਨ 'ਚ ਨਾਮ ਪਿੱਛੇ ਦਿੱਤਾ ਹੈਗਾ, ਕੀ ਤੁਸੀਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਪਿਤਾ ਦੀ ਸਪੋਰਟ ਨਹੀਂ ਕਰੋਗੇ?
ਸਮਝਣੇ ਵਾਲੇ ਸਮਝ ਜਾਤੇ हैं, ਜੋ ਨਾ ਸਮਝੇ ਉਹ ਅਨਾੜੀ ਹੋਤਾ ਹੈ। ਸਾਰਾ ਇਹ ਸਾਰਾ ਜੀ, ਇਹ ਜਿਹੜੀਆਂ ਗੋਲੀਆਂ ਤੇ ਨਸ਼ੇ ਅਕਾਲੀ ਦਲ ਬਾਦਲ ਵੇਲੇ ਦੇ ਚੱਲੇ ਹੋਏ ਹੈ, ਉਹ ਨਾ ਤਾਂ ਕਾਂਗਰਸ ਰੋਕ ਸਕੀ ਹੈ, ਨਾ ਆਮ ਪਾਰਟੀ ਰੋਕ ਸਕੀ ਹੈਗੀ ਹੈ, ਜਿਹੜੀ ਬਹੁਤ ਸ਼ਰਮ ਦੀ ਗੱਲ ਹੈ। ਸਿੱਖ ਪਾਕਿਸਤਾਨ ਤੋਂ ਆ ਗਏ ਆ, ਉੱਥੇ ਤੋਟ ਆ ਗਈ ਹੈ ਕਣਕ ਦੀ, ਤੇ ਪਾਕਿਸਤਾਨ ਕਣਕ ਆਪਣੀ ਮੰਗਾਉਂਦਾ ਹੈਗਾ ਰੂਸ ਤੋਂ, ਤੇ ਸਾਡੇ ਤਾਂ ਭੰਡਾਰ ਭਰੇ ਪਏ ਹੈ। ਸਾਡਾ ਤਾਂ ਬੰਨੇ ਨਾਲ ਬੰਨਾ ਲੱਗਦਾ, ਅਸੀਂ ਕਿਉਂ ਨਹੀਂ ਉੱਧਰ ਆਪਣਾ ਵਪਾਰ ਵਧਾ ਸਕਦੇ ਤੇ ਭੇਜ ਸਕਦੇ ਸਾਰੀਆਂ ਚੀਜ਼ਾਂ? ਫਾਇਰਿੰਗ ਕਰਵਾਤੀ ਹੈ ਬਾਦਲ ਦੇ ਕਹਿਣ ਤੇ, ਸੈਣੀ ਡੀਜੀਪੀ ਸੀ। ਅਜੇ ਕੋਈ ਸਾਨੂੰ ਤੇ ਜਿਹੜਾ ਸੌਦਾ ਸਾਧ ਹੈ ਉਸ ਨੂੰ ਪੈਰੋਲ ਤੇ ਬੇਲ ਮਿਲੀ ਜਾਂਦੀ ਹੈਗੀ ਹੈ, ਤੇ ਸਾਨੂੰ ਤਾਂ ਇਹ ਇੰਡੀਅਨ ਸਟੇਟ ਦੇ ਉੱਤੇ ਜਿਹੜਾ ਭਰੋਸਾ ਹੋਣਾ ਚਾਹੀਦਾ ਉਹ ਹੁਣ ਟੁੱਟ ਗਿਆ। ਪੰਜ ਸੌ ਬਤਾਲੀ ਐਮਪੀ ਪਾਰਲੀਮੈਂਟ ਦੇ ਵਿੱਚ ਬੈਠਦੇ ਆ ਵਿਰੋਧ ਦੇ ਵਿੱਚ, ਤਾਂ ਵੀ ਛਪੰਜਾ ਕਰੋੜ ਰੁਪਏ ਦਾ ਹਸਪਤਾਲ ਮੈਂ ਨਵੇਂ ਟੈਕਨੀਕ ਦਾ ਬਰਨਾਲੇ ਦੇ ਲਈ ਲੈ ਕੇ ਆਇਆ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਲੋਕ ਸਭਾ ਚੋਣਾਂ ਦਾ ਜਦੋਂ ਦਾ ਆਗਾਜ਼ ਹੋਇਆ ਵਾ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੇ ਜਿਹੜੇ ਵੀ ਕੈਂਡੀਡੇਟ ਆ ਉਹਨਾਂ ਨਾਲ ਗੱਲਬਾਤ ਹੋਵੇ। ਅੱਜ ਖਾਸ ਸ਼ਖਸੀਅਤ ਸਾਡੇ ਨਾਲ ਆ, ਕਿਉਂਕਿ ਜਦੋਂ ਸੰਗਰੂਰ ਦਾ ਨਾਮ ਆਉਂਦਾ ਨਾ ਤੇ ਉਦੋਂ ਖਾਸ ਕਰਕੇ ਸਰਦਾਰ simranjit singh maan ਦਾ ਨਾਮ ਆਪ ਮੁਹਾਰੇ ਅਗਲੇ ਪਾਸੇ ਆ ਜਾਂਦਾ। ਤੇ ਅੱਜ ਸੰਗਰੂਰ ਦੀ ਗੱਲ ਵੀ ਕਰਾਂਗੇ, ਖਡੂਰ ਸਾਹਿਬ ਦੀ ਗੱਲ ਵੀ ਕਰਾਂਗੇ, ਬਠਿੰਡੇ ਦੀ ਕਰਾਂਗੇ ਤੇ ਨਾਲ ਅੰਮ੍ਰਿਤਸਰ ਦੀ, ਪੂਰੇ ਪੰਜਾਬ ਦੀ ਗੱਲ ਵੀ ਹੋਊਗੀ ਤੇ ਨਾਲ ਅਕਾਲੀ ਦਲ ਅੰਮ੍ਰਿਤਸਰ ਖਾਸ ਕਰਕੇ ਪੰਜਾਬ ਵਾਸਤੇ ਕੀ ਲੈ ਕੇ ਆਊਗਾ, ਸੰਗਰੂਰ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੋਊਗਾ, ਇਹਦੇ ਵਾਸਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਰਦਾਰ simranjit singh maan। ਚਾਲੀ ਕੁ ਸਾਲ ਤੋਂ ਜਦੋਂ ਨਾਮ ਆਉਂਦਾ ਸਰਦਾਰ simranjit singh maan ਦਾ ਤੇ ਸੋਸ਼ਲ ਮੀਡੀਆ ਤੇ ਗੱਲ ਜ਼ਰੂਰ ਪ੍ਰਚਲਿਤ ਆ ਕਿ ਚਾਲੀ ਸਾਲ ਤੋਂ ਇੱਕ ਹੀ ਸਟੈਂਡ ਤੇ ਕਾਇਮ ਆ ਤੇ ਇੱਕੋ ਹੀ ਬੰਦਾ ਵਾ, ਉਹ ਸਰਦਾਰ simranjit singh maan। ਇਹਦੇ ਵਾਸਤੇ ਵੀ ਗੱਲਬਾਤ ਕਰਾਂਗੇ। ਗੁਰਫਤਿਹ ਸਾਂਝ ਕਰਦੇ ਹਾਂ ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਸਟੈਂਡ ਦੇ ਉੱਤੇ ਨਹੀਂ ਖੜਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ, ਇਨ ਸਿੱਖੋਂ ਕੋ ਦੂੰ ਬਾਦਸ਼ਾਹੀ। ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਹਿੰਦ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਉੱਤੇ ਆ ਗਈਆਂ ਤੇ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਸੋ ਮੇਰਾ ਮਤਲਬ ਹੈ ਕਿ ਗੁਰੂ ਸਾਹਿਬ ਦਾ ਵੀ ਸਟੈਂਡ ਹੈ, ਇੱਕ ਸ਼ਹੀਦ ਸਿੰਘ ਦਾ ਵੀ ਸਟੈਂਡ ਹੈ। ਮੈਂ ਤਾਂ ਉਹਦੀ ਨੌਕਰੀ ਕਰ ਰਿਹਾ, ਸਰਵਿਸ ਕਰ ਰਿਹਾ।
ਧੰਨਵਾਦ ਮਾਨ ਸਾਹਿਬ। ਮਾਨ ਸਾਹਿਬ, ਕਿਵੇਂ ਵੇਖ ਰਹੇ ਹੋ ਇਸ ਇਲੈਕਸ਼ਨ ਨੂੰ ਤੇ ਖਾਸ ਕਰਕੇ ਸੰਗਰੂਰ ਦੇ ਵਿੱਚ ਕਿਵੇਂ ਚੱਲ ਰਿਹਾ?
ਸੰਗਰੂਰ ਦੇ ਵਿੱਚ ਵਾਹਵਾ ਚੰਗਾ ਚੱਲ ਚੱਲ ਰਿਹਾ, ਕਿਉਂ ਕਰਕੇ ਅਸੀਂ ਉੱਥੇ ਕੰਮ ਬਹੁਤ ਕੀਤਾ ਹੈ ਤੇ ਪਹਿਲਾਂ ਵੀ ਆਪਾਂ ਉੱਥੋਂ ਦੇ ਐਮਪੀ ਰਹੇ ਹਾਂ। ਤਾਂ ਵੱਡੀ ਗੱਲ ਇਹ ਹੈ ਕਿ ਮੈਂ ਇਕੱਲਾ ਐਮਪੀ ਹੈਗਾ ਤੇ ਮੇਰੇ ਵਿਰੋਧ ਦੇ ਵਿੱਚ ਪੰਜ ਸੌ ਬਤਾਲੀ ਐਮਪੀ ਪਾਰਲੀਮੈਂਟ ਦੇ ਵਿੱਚ ਬੈਠਦੇ ਆ ਵਿਰੋਧ ਦੇ ਵਿੱਚ, ਤਾਂ ਵੀ ਛਪੰਜਾ ਕਰੋੜ ਰੁਪਏ ਦਾ ਹਸਪਤਾਲ ਮੈਂ ਨਵੇਂ ਟੈਕਨੀਕ ਦਾ ਬਰਨਾਲੇ ਦੇ ਲਈ ਲੈ ਕੇ ਆਇਆ, ਜਿਹਦੇ ਵਿੱਚ ਜਿਹੜੀਆਂ ਬਿਮਾਰੀਆਂ ਦਾ ਇਲਾਜ ਹੋਰ ਕਿਸੇ ਹਸਪੀਟਲ 'ਚ ਨਹੀਂ ਹੋਊਗਾ, ਇਹ ਸਪੈਸ਼ਲਿਸਟ ਹਸਪੀਟਲ ਹੋਊਗਾ ਜਿੱਥੇ ਸਾਰੀਆਂ ਬਿਮਾਰੀਆਂ ਦਾ ਇਲਾਜ ਹੋਊਗਾ। ਬੇਸ਼ੱਕ ਉਹ ਰਾਜਸਥਾਨ ਤੋਂ ਆਉਣ, ਹਰਿਆਣੇ ਤੋਂ ਆਉਣ, ਮਾਲਵੇ ਤੋਂ ਆਉਣ, ਮਾਝੇ ਤੋਂ ਆਉਣ, ਕਿਤੋਂ ਵੀ ਆਉਣ। ਤੇ ਦੂਸਰੀ ਚੀਜ਼ ਹੈ, ਅਗਲੇ ਸਾਲ ਤੱਕ ਸਾਰੀਆਂ ਤਾਰਾਂ ਕਿਸੇ ਦੇ ਘਰ ਦੇ ਉੱਤੋਂ ਨਹੀਂ ਜਾਣਗੀਆਂ ਬਿਜਲੀ ਦੀਆਂ, ਉਹ ਸਭ ਧਰਤੀ ਦੇ ਵਿੱਚ ਦੱਬੀਆਂ ਜਾਣਗੀਆਂ। ਕਿਸੇ ਦੀ ਮੋਟਰ ਨਹੀਂ ਸੜੂਗੀ, ਫਲਕਚੁਏਸ਼ਨ ਬਿਜਲੀ ਦੇ ਵਿੱਚ ਨਹੀਂ ਹੋਊਗੀ ਤੇ ਕਿਸੇ ਦੀ ਕੋਈ ਵੀ ਘਰ ਦੀ ਮਸ਼ੀਨ ਫੂਕੂਗੀ ਨਹੀਂ। ਇਹਦੇ ਲਈ ਸਾਢੇ ਤਿੰਨ ਸੌ ਕਰੋੜ ਰੁਪਈਆ ਲੈ ਕੇ ਆਏ ਹਾਂ। ਤੇ ਹੋਰ ਮੇਰੇ ਤਿੰਨ ਜ਼ਿਲ੍ਹੇ ਹੈਗੇ ਆ, ਬਰਨਾਲਾ ਹੈਗਾ, ਸੰਗਰੂਰ ਹੈਗਾ ਤੇ ਮਲੇਰਕੋਟਲਾ। ਉਹਦੇ 'ਚ ਕੋਈ ਵੀ ਮਰੀਜ਼ ਕੈਂਸਰ ਦਾ ਨਹੀਂ ਰਹਿ ਗਿਆ ਜਿਹਨੂੰ ਸਾਢੇ ਤਿੰਨ ਲੱਖ ਰੁਪਈਆ ਨਾ ਦਿੱਤਾ ਹੋਵੇ ਉਹਦੇ ਇਲਾਜ ਦੇ ਲਈ। ਤੇ ਸਾਰੀਆਂ ਗਊਸ਼ਾਲਾ ਨੂੰ ਗ੍ਰਾਂਟਾਂ ਦਿੱਤੀਆਂ, ਜਿੰਨੇ ਵੀ ਮੁਸਲਮਾਨਾਂ ਦੇ ਕਬਰਸਤਾਨ ਆ ਉਹਨਾਂ ਦੀ ਚਾਰ ਦੀਵਾਰੀ ਬਣਵਾਤੀ ਹੈ ਤੇ ਰੰਗਰੇਟੇ ਸਿੱਖਾਂ ਦੀਆਂ ਧਰਮਸ਼ਾਲਾ ਬਣਵਾਤੀਆਂ, ਵਧੀਆ ਕਰਾਤੀਆਂ। ਤਾਂ ਜਿੰਨੇ ਵੀ ਹੈਂਡੀਕੈਪਟ ਹੈ ਉਹਨਾਂ ਨੂੰ ਬੈਟਰੀ ਵਾਲੇ ਟਰਾਈਸਾਈਕਲ ਦੇ ਤੇ ਹੈਗੇ ਹੈ, ਕੰਨਾਂ ਨੂੰ ਸੁਣਨ ਵਾਲੀਆਂ ਮਸ਼ੀਨਾਂ ਦੇ ਦਿੱਤੀਆਂ, ਸੋਟੀਆਂ ਦੇ ਸ ਦੇ ਦਿੱਤੀਆਂ ਜਿਹਦੇ ਨਾਲ ਉਹ ਟੋਹ ਟੋਹ ਕੇ ਤੁਰ ਸਕਦੇ ਹੈ ਤੇ ਉਹਨਾਂ ਨੂੰ ਪਤਾ ਲੱਗੂ ਕਿ ਅੱਗੇ ਰਸਤਾ ਠੀਕ ਹੈ ਕਿ ਨਹੀਂ ਹੈ। ਸੋ ਮੇਰਾ ਮਤਲਬ ਹੈ ਤੁਸੀਂ ਇਹ ਨਹੀਂ ਮੈਨੂੰ ਪੁੱਛ ਸਕਦੇ ਕਿ ਕਿਹੜਾ ਕੰਮ ਨਹੀਂ ਕੀਤਾ, ਸਾਰਾ ਜਿਹੜੇ ਹੋਣ ਵਾਲੇ ਸੀਗੇ ਉਹ ਮੈਂ ਕਰਾਤੇ ਹੈ। ਤੇ ਸਭ ਤੋਂ ਵੱਡੀ ਚੀਜ਼ ਹੈ ਮੈਂ ਅਮਨ ਰੱਖਿਆ ਹੈਗਾ ਤੇ ਅਮਨ ਦੇ ਨਾਲ ਸਾਡਾ ਵਪਾਰੀ ਵੀ ਫਲਿਆ ਤੇ ਉਹਦੀ ਟ੍ਰੇਡ ਵੀ ਵਧੀ ਹੈ। ਪਰ ਇੱਕੋ ਚੀਜ਼ ਮੇਰੇ ਹਲਕੇ ਦੇ ਵਿੱਚ ਹੋਈ ਹੈ ਮੇਰਾ, ਜਦੋਂ ਮੈਂ ਐਮਪੀ ਹਾਂ, ਕਿ ਇੱਕ ਧਨੌਲੇ ਦੇ ਕਾਲੇ ਮਾਨ ਨੂੰ ਝੂਠੇ ਮੁਕਾਬਲੇ ਨੂੰ ਫੜ ਕੇ ਉਹਨੂੰ ਮਾਰ ਦਿੱਤਾ। ਉਹ ਕੋਈ ਗੈਂਗਸਟਰ ਨਹੀਂ ਸੀਗਾ, ਉਹ ਮੇਰੇ ਨਾਲ ਬਲੱਡ ਕੈਂਪ ਲਾਉਂਦਾ ਹੁੰਦਾ ਸੀਗਾ ਤੇ ਉਹਨੂੰ ਆਪਾਂ ਗੈਂਗਸਟਰ ਨਹੀਂ ਕਹਿ ਸਕਦੇ, ਪਰ ਉਹਨੂੰ ਨਜਾਇਜ਼ ਪੁਲਿਸ ਨੇ ਫੜ ਕੇ, ਤੇ ਆਰਡਰ ਤਾਂ ਸੈਂਟਰ ਦੇ ਵੀ ਹੈਗੇ ਹੈ ਤੇ ਆਮ ਪਾਰਟੀ ਦੇ ਵੀ ਹੈਗੇ ਹੈ, ਜਿਹੜਾ ਉਹਨੂੰ ਇਹ ਮਾਰਤਾ। ਹੁਣੇ ਮੈਂ ਪ੍ਰੈਸ ਨੂੰ ਵੀ ਲੈ ਕੇ ਗਿਆ ਸੀ ਉਹਨਾਂ ਦੇ ਘਰੇ, ਮੈਂ ਪ੍ਰੈਸ ਨੂੰ ਕਿਹਾ ਦੇਖ ਲਓ ਇਹਨਾਂ ਦਾ ਸਾਦਾ ਜਿਹਾ ਘਰ ਹੈ, ਕੋਈ ਇੱਥੇ ਕੋਈ ਐ ਚਹਿਲ ਪਹਿਲ ਨਹੀਂ ਹੈਗੀ, ਕੋਈ ਇੱਥੇ ਤੁਹਾਨੂੰ ਸੋਨੇ ਦੀ ਚੀਜ਼ ਨਹੀਂ ਦਿਖਦੀ, ਨਾ ਚਾਂਦੀ ਦੀ ਚੀਜ਼ ਦਿਖਦੀ ਹੈ, ਨਾ ਕੋਈ ਮਹਿੰਗੀ ਚੀਜ਼ ਦਿਖਦੀ ਹੈ, ਤੇ ਐਵੇਂ ਵਿਚਾਰੇ ਨੂੰ ਮਾਰਤਾ। ਜਿਹੜਾ ਇਹ ਮੈਂ ਉਹਦੇ ਤੋਂ ਮੈਨੂੰ ਬਹੁਤ ਪਛਤਾਵਾ ਹੈ, ਜਿਹੜਾ ਮੈਂ ਹੁਣ ਦੋ ਸਾਲ ਐਮਪੀ ਰਿਹਾ।
ਅਮਨ ਸ਼ਾਂਤੀ ਦੀ ਗੱਲ ਕੀਤੀ ਆ, ਲੱਗਦਾ ਨਹੀਂ ਕਿਤੇ ਪੰਜਾਬ ਦੀ ਅਮਨ ਸ਼ਾਂਤੀ ਭੰਗ ਹੋਣ ਕਿਨਾਰੇ ਆ, ਕਿਉਂਕਿ ਰੋਜ਼ਾਨਾ ਹੀ ਕਿਤੇ ਨਾ ਕਿਤੇ ਗੋਲੀਆਂ ਚੱਲਣੀਆਂ, ਗੈਂਗਸਟਰਵਾਦ ਦਾ ਕਤਲ ਹੋਣਾ।
ਇਹ ਸਾਰਾ ਇਹ ਸਾਰਾ ਜੀ ਇਹ ਜਿਹੜੀਆਂ ਗੋਲੀਆਂ ਤੇ ਨਸ਼ੇ ਅਕਾਲੀ ਦਲ ਬਾਦਲ ਵੇਲੇ ਦੇ ਚੱਲੇ ਹੋਏ ਹੈ, ਉਹ ਨਾ ਤਾਂ ਕਾਂਗਰਸ ਰੋਕ ਸਕੀ ਹੈ, ਨਾ ਆਮ ਪਾਰਟੀ ਰੋਕ ਸਕੀ ਹੈਗੀ ਹੈ, ਜਿਹੜੀ ਬਹੁਤ ਸ਼ਰਮ ਦੀ ਗੱਲ ਹੈ। ਤੇ ਜਿੰਨਾ ਚਿਰ ਇਹ ਨਹੀਂ ਰੁਕਦੀ, ਤਕੜੇ ਹੱਥ ਨਹੀਂ ਪੈਂਦੇ ਇਸ ਨੂੰ, ਉਨਾ ਚਿਰ ਇਹ ਰੁਕ ਨਹੀਂ ਸਕਦੀ। ਤੇ ਸੈਂਟਰ ਦਾ ਵੀ ਹੱਥ ਇਹ ਹੈ ਕਿ ਇੱਥੇ ਸਿੱਖਾਂ ਨੂੰ ਬਣਾ ਦਈਏ ਭੰਗੀ ਪੋਸਤੀ ਤੇ ਇਹ ਕਿਸੇ ਵੇਲੇ ਸਿਆਸਤ ਦੇ ਵਿੱਚ ਹਿੱਸਾ ਨਾ ਲੈਣ।
ਮਾਨ ਸਾਹਿਬ, ਸੰਗਰੂਰ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਅੰਮ੍ਰਿਤਸਰ ਦੀ, ਖਡੂਰ ਸਾਹਿਬ ਦੀ, ਜਾਂ ਇਸ ਟਾਈਮ ਇੱਕ ਵੱਡੀ ਸੀਟ ਜਿਹੜੀ ਵੇਖੀ ਜਾ ਰਹੀ ਬਠਿੰਡੇ ਨੂੰ, ਇਹਨਾਂ ਸਾਰਿਆਂ ਨੂੰ ਕਿਵੇਂ ਵੇਖਦੇ ਆ ਤੁਸੀਂ?
ਹਾਂ, ਅੰਮ੍ਰਿਤਸਰ ਦੀ ਸੀਟ ਹੈ ਜੀ, ਅਸੀਂ ਚਾਹੁੰਦੇ ਹਾਂ ਕਿ ਇਹ ਜੇ ਸਰਦਾਰ ਮਾਨ ਸਿੰਘ ਇੱਥੇ ਜੇਤੂ ਨਿਕਲਦੇ ਆ ਤੇ ਅੰਮ੍ਰਿਤਸਰ ਤੇ ਲਾਹੌਰ ਨੂੰ ਇੱਕ ਬਣਾ ਦਈਏ, ਇਹ ਦੋ ਵੱਖਰੇ ਨਾ ਰਹਿਣ, ਆਉਣਾ ਜਾਣਾ ਇਹਨਾਂ ਦੇ ਵਿੱਚ ਜਿਵੇਂ ਆਪਾਂ ਦਿੱਲੀ ਜਾਂਦੇ ਹਾਂ ਜਾਂ ਪਾਣੀਪਤ ਜਾਂਦੇ ਹਾਂ, ਇਸ ਤਰ੍ਹਾਂ ਦਾ ਹੋ ਜੇ।
ਵਪਾਰਕ ਸਮਝੌਤਾ ਹੋਵੇ,
ਹਾਂ, ਵਪਾਰਕ ਤੇ ਬਾਰਡਰ ਖੁੱਲਣ ਤੇ ਅਸੀਂ ਵਪਾਰ ਕਰੀਏ। ਜਦ ਦੇ ਅਸੀਂ ਸਿੱਖ ਪਾਕਿਸਤਾਨ ਤੋਂ ਆ ਗਏ ਹਾਂ, ਉੱਥੇ ਤੋਟ ਆ ਗਈ ਹੈ ਕਣਕ ਦੀ, ਤੇ ਪਾਕਿਸਤਾਨ ਕਣਕ ਆਪਣੀ ਮੰਗਾਉਂਦਾ ਹੈਗਾ ਰੂਸ ਤੋਂ, ਤੇ ਸਾਡੇ ਤਾਂ ਭੰਡਾਰ ਭਰੇ ਪਏ ਹੈ, ਸਾਡਾ ਤਾਂ ਬੰਨੇ ਨਾਲ ਬੰਨਾ ਲੱਗਦਾ, ਅਸੀਂ ਕਿਉਂ ਨਹੀਂ ਉੱਧਰ ਆਪਣਾ ਵਪਾਰ ਵਧਾ ਸਕਦੇ ਤੇ ਭੇਜ ਸਕਦੇ ਸਾਰੀਆਂ ਚੀਜ਼ਾਂ। ਜਿਹੜੀਆਂ ਵੀ ਜ਼ਿਮੀਂਦਾਰਾਂ ਦੀਆਂ ਮਸ਼ੀਨਾਂ ਉਹ ਬਣਦੀਆਂ ਬਟਾਲੇ, ਤੁਹਾਨੂੰ ਪਤਾ ਇਹ ਫਗਵਾੜੇ ਸਾਰਾ ਬਾਰਡਰ ਤੇ, ਤੇ ਉਹ ਜਾਂਦੀਆਂ ਪਹਿਲਾਂ ਦਿੱਲੀ ਹੈ, ਫਿਰ ਜਾਂਦੀਆਂ ਬੰਬੇ, ਬੰਬੇ ਤੋਂ ਜਾਂਦੀਆਂ ਕਰਾਚੀ, ਕਰਾਚੀ ਤੋਂ ਫੇਰ ਪਾਕਿਸਤਾਨ ਦੇ ਪੰਜਾਬ ਜਿੱਥੇ ਸਾਡੀ ਹੱਦ ਆ ਉੱਥੇ ਹੀ ਆ ਜਾਂਦੀਆਂ ਹੈਗੀਆਂ। ਸੋ ਇਹ ਚੀਜ਼ਾਂ ਹਟ ਜਾਣੀਆਂ ਚਾਹੀਦੀਆਂ।
ਬਾਰਡਰ ਖੁੱਲ੍ਹ ਜੇ ਤੇ ਸਾਰਾ ਕੁਝ ਸੌਖਾ ਹੋ ਜਾਂਦਾ। ਖਡੂਰ ਸਾਹਿਬ 'ਚ ਕਿਵੇਂ ਵੇਖਦੇ ਹੋ? Amritpal Singh ਦੇ ਪ੍ਰਚਾਰ ਵਾਸਤੇ ਗਏ ਜਾਂ ਆਉਣ ਵਾਲੇ ਸਮੇਂ ਜਾਓਗੇ?
ਹੁਣ ਜੇ ਮੈਨੂੰ ਟਾਈਮ ਮਿਲਿਆ ਤਾਂ ਮੈਂ ਜਾਊਂਗਾ, ਪਰ ਉੱਥੇ ਜਿਹੜੇ ਆਪਣੇ ਦੀਪ ਸਿੰਘ ਸਿੱਧੂ ਸੀਗੇ, ਜਿਹੜੇ ਇਸ ਪਾਰਟੀ ਦੇ ਮੁਖੀ ਆ, ਉਹਨਾਂ ਨੇ ਕਿਹਾ ਸੀਗਾ ਕਿ ਸਾਡੀ ਪਾਰਟੀ ਜਿਹੜੀ ਹੈਗੀ ਹੈ ਇਹ ਹੋਊਗੀ ਪ੍ਰਚਾਰ ਦੀ ਪਾਰਟੀ ਤੇ ਅਕਾਲੀ ਦਲ ਹੋਊਗੀ ਪੋਲੀਟੀਕਲ ਪਾਰਟੀ। ਇਸ ਕਰਕੇ ਜਦੋਂ ਆਪਣਾ Amritpal Singh ਜੀ ਦਾ ਨਾਂ ਆਇਆ, ਅਸੀਂ ਆਪਣਾ ਕੈਂਡੀਡੇਟ ਬਲੇਰ ਸਾਹਿਬ ਨੂੰ ਵਿਡਰਾਅ ਕਰ ਲਿਆ ਸੀਗਾ। ਪਰ ਅਸੀਂ ਚਾਹੁੰਦੇ ਹਾਂ ਕਿ ਜੇ Amritpal Singh ਦੇ ਕਾਗਜ਼ reject ਹੋ ਜਾਂਦੇ ਹੈ ਤਾਂ ਫਿਰ ਬਲੇਰ ਸਾਹਿਬ ਉੱਥੇ ਲੜਨ, ਕਿਉਂ ਕਰਕੇ ਇਸ ਪਾਰਟੀ ਬਣੀ ਇਸੇ ਬਣਾ ਤੇ ਹੈ ਕਿ ਅਕਾਲੀ ਦਲ ਅੰਮ੍ਰਿਤਸਰ ਇਹਨਾਂ ਦਾ ਸਿਆਸੀ ਵਿੰਗ ਹੋਊਗਾ।
ਪਰਿਵਾਰ ਵੱਲੋਂ ਜੇ ਕੋਈ ਲੜਾਈ ਲੜੀ ਜਾਂਦੀ ਹੈ, ਉਹਨਾਂ ਦੇ ਪਿਤਾ ਦਾ ਸੁਣਿਆ ਕਿ ਨੋਮੀਨੇਸ਼ਨ 'ਚ ਨਾਮ ਪਿੱਛੇ ਦਿੱਤਾ ਹੈਗਾ, ਕੀ ਤੁਸੀਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਪਿਤਾ ਦੀ ਸਪੋਰਟ ਨਹੀਂ ਕਰੋਗੇ?
ਸਮਝਣੇ ਵਾਲੇ ਸਮਝ ਜਾਤੇ हैं, ਜੋ ਨਾ ਸਮਝੇ ਉਹ ਅਨਾੜੀ ਹੋਤਾ ਹੈ।
ਬਠਿੰਡੇ ਨੂੰ ਕਿਵੇਂ ਵੇਖਦੇ ਹੋ, ਲੱਖਾ ਸਿੰਘ ਸਿਧਾਣਾ ਨੂੰ?
ਹਾਂ, ਉਹ ਬਹੁਤ ਸੋਹਣੀ ਤਰ੍ਹਾਂ ਚੱਲ ਰਿਹਾ ਜੀ। ਸਾਡੀ ਪਾਰਟੀ ਉੱਥੇ ਬਹੁਤ ਕੰਮ ਕਰ ਰਹੀ ਹੈ ਤੇ ਇੱਧਰ ਗੁਰਦਾਸਪੁਰ ਦੇ ਵਿੱਚ ਵੀ ਸਾਡੇ ਬਾਜਵਾ ਸਾਹਿਬ ਸਾਡੀ ਪਾਰਟੀ ਤੋਂ ਖੜੇ ਆ, ਉਹ ਵੀ ਬਹੁਤ ਤਕੜੇ ਲੜ ਰਹੇ ਹੈ, ਸਾਰਾ ਕੁਝ ਹੈ। ਤੇ ਪਾਰਲੀਮੈਂਟ ਦੇ ਵਿੱਚ ਸਿਆਸੀ ਬੰਦਿਆਂ ਨੂੰ ਜਾਣਾ ਚਾਹੀਦਾ ਹੈ ਜਿਹੜੇ ਉੱਥੇ ਗੱਲ ਕਰ ਸਕਣ ਤੇ ਆਪਣੀ ਕੌਮ ਨੂੰ, ਆਪਣੇ ਸੂਬੇ ਨੂੰ ਉੱਥੇ ਨੁਮਾਇੰਦਗੀ ਦੇ ਸਕਣ।
ਮਾਨ ਸਾਹਿਬ, ਸੰਗਰੂਰ ਦੇ ਵਿੱਚ ਇਸ ਟਾਈਮ ਸੁਖਪਾਲ ਸਿੰਘ ਖਹਿਰਾ ਤੁਹਾਡੇ ਸਾਹਮਣੇ ਪਹੁੰਚੇ ਹੋਏ ਆ, ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਇਸ ਟਾਈਮ ਪਾਰਟੀ ਕਿਹੜੀ ਨਾਲ ਟੱਕਰ ਲੱਗਦੀ ਹੈ ਤੁਹਾਡੀ, ਅਕਾਲੀ ਦਲ ਨਾਲ, ਕਾਂਗਰਸ ਨਾਲ, ਬੀਜੇਪੀ ਨਾਲ ਜਾਂ aam aadmi party?
ਦੇਖੋ, ਸਾਡੀ ਟੱਕਰ ਤਾਂ ਸਿੱਖਾਂ ਦੀ ਹਮੇਸ਼ਾ ਦਿੱਲੀ ਦੇ ਨਾਲ ਹੀ ਰਹੀ ਹੈ ਤੇ ਦਿੱਲੀ ਦੇ ਨਾਲ ਹੀ ਰਹੂਗੀ, ਕਿਉਂ ਕਰਕੇ ਬਹੁਤ ਜ਼ੁਲਮ ਹੁਣ ਕਰ ਰਹੇ ਹੈ। ਮੋਦੀ ਸਾਹਿਬ ਨੇ ਆਪ ਕਹਿ ਦਿੱਤਾ ਕਿ ਅਸੀਂ ਹੁਣ ਦੂਜੇ ਮੁਲਕਾਂ ਦੇ ਵਿੱਚ ਰਿਪੋਰਟਾਂ ਨਹੀਂ ਭੇਜਾਂਗੇ ਕਿ ਕਿਹੜੇ ਸਾਡੇ ਮੁਲਕ ਦੇ ਵਿੱਚੋਂ ਬੰਦੇ ਇੱਥੇ ਕੁਛ ਕਰਕੇ ਤੇ ਉੱਧਰ ਚਲੇ ਗਏ। ਅਸੀਂ ਸਿੱਧੇ ਆਪਣੇ ਦਸਤੇ ਭੇਜਾਂਗੇ ਜਿਹੜੇ ਉਹਨਾਂ ਨੂੰ ਗੋਲੀ ਮਾਰ ਦੇਣਗੇ। ਇਸ ਪਾਲਿਸੀ ਦੇ ਤਹਿਤ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰ ਦਿੱਤਾ ਹੈਗਾ, ਫਿਰ ਮਾਰਤਾ ਹੈਗਾ ਮਲਕ ਨੂੰ, ਸੁਖਦੂਲ ਸਿੰਘ ਨੂੰ, ਤੇ ਵਲੈਤ ਯੂਕੇ ਦੇ ਵਿੱਚ ਮਾਰਤਾ ਅਵਤਾਰ ਸਿੰਘ ਖੰਡੇ ਨੂੰ, ਤੇ ਇੱਧਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਤੇ ਇਹ ਦੂਸਰਾ ਰੋਡੇ ਨੂੰ ਮਾਰਤਾ, ਤੇ ਹਿਸਾਰ ਦੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਐਕਸੀਡੈਂਟ ਕਰਕੇ, ਤੇ ਇੱਥੇ ਸਾਡੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾ ਦਿੱਤਾ ਹੈਗਾ। ਤੋ ਸੋ ਮੇਰਾ ਮਤਲਬ ਹੈ ਕਿ ਜੇ ਇਹੋ ਜਿਹੀ ਸਥਿਤੀ ਇੱਥੇ ਬਣ ਗਈ ਤਾਂ ਫਿਰ ਸਿੱਖਾਂ ਨੂੰ ਵੀ ਜਵਾਬੀ ਕਾਰਵਾਈ ਕਰਨੀ ਪੈਣੀ ਹੈ, ਕਿਉਂ ਕਰਕੇ ਹੁਣ ਅਸੀਂ ਸਾਰੇ ਸੰਸਾਰ ਦੇ ਵਿੱਚ ਫੈਲ ਗਏ ਹੈ, ਸਾਰੀਆਂ ਐਮਬਸੀਆਂ ਸਾਡੇ ਕਬਜ਼ੇ 'ਚ ਹੈਗੀਆਂ, ਤੇ ਜੇ ਇਹ ਇਹੋ ਜਿਹੀ ਹਰਕਤ ਇਹਨਾਂ ਨੇ ਸਿੱਖਾਂ ਦੇ ਉੱਤੇ ਸ਼ੁਰੂ ਕਰਤੀ ਤੇ ਹਿੰਦੂਤਵਾ ਤੇ ਮੋਦੀ ਸਰਕਾਰ ਦੇ ਹਾਲਾਤ ਇੰਟਰਨੈਸ਼ਨਲ ਪੱਧਰ ਦੇ ਉੱਤੇ ਵਿਗੜ ਸਕਦੇ ਆ।
ਸੁਖਪਾਲ ਸਿੰਘ ਖਹਿਰਾ ਨੂੰ ਕਿਵੇਂ ਵੇਖਦੇ ਆ ਤੁਸੀਂ? ਭੁਲੱਥ ਤੋਂ ਤੁਹਾਡੇ ਹਲਕੇ ਜਾ ਕੇ ਲੜਾਈ ਲੜ ਰਹੇ ਆ।
ਹੁਣ ਜੇ ਕੱਲ੍ਹ ਨੂੰ ਮੋਦੀ ਸਾਹਿਬ ਆ ਜਾਣ, ਮੈਂ ਕੀ ਕਰੂੰਗਾ? ਮੈਂ ਤਾਂ ਲੜੂੰਗਾ ਹੀ। ਹੁਣ ਇੰਦਰ ਇਹ ਸੋਨੀਆ ਗਾਂਧੀ ਆ ਜੇ, ਫਿਰ ਵੀ ਮੈਨੂੰ ਤਾਂ ਲੜਨਾ ਹੀ ਪੈਣਾ ਨਾ। ਹਾਂ,
ਟੱਕਰ 'ਚ ਵੇਖਦੇ ਹੋ ਤੁਸੀਂ ਉਹਨਾਂ ਨੂੰ?
ਦੇਖੋ ਜੀ, ਜਿਹੜਾ ਬੰਦਾ ਖੜਦਾ ਹੁੰਦਾ ਇਹ ਸਾਰਿਆਂ ਨਾਲ ਟੱਕਰਾਂ ਹੁੰਦੀਆਂ, ਇੱਕ ਨਾਲ ਥੋੜ੍ਹੀ ਟੱਕਰ ਹੁੰਦੀ ਹੈ। ਹੁਣ ਕੀ ਪਤਾ ਕਿਹਦੇ ਨਾਲ ਟੱਕਰ ਹੈ। ਤੁਸੀਂ ਜਰਨਲਿਸਟ ਹੋ ਤਾਂ ਤੁਸੀਂ ਸੱਪ ਕੱਢੋਗੇ ਕਿਹੜਾ ਇਹ ਟੱਕਰ 'ਚ ਹੈ।
ਵੈਸੇ ਅਕਾਲੀ ਦਲ ਵੇਲੇ ਜੋ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਭਾਵੇਂ ਉਹ ਸਰਕਾਰ ਬਾਅਦ 'ਚ ਬਣ ਚੁੱਕੀ ਸੀ, ਨਸ਼ੇ ਤੁਸੀਂ ਆਪ ਹੀ ਗੱਲ ਕਰ ਚੁੱਕੇ ਹੋ। ਜਦੋਂ ਪਿੰਡਾਂ ਜਾਂਦੇ ਹਾਂ ਮਾਨ ਸਾਹਿਬ, ਨਸ਼ਾ ਵੱਧ ਗਿਆ, ਲੋਕ ਤਰਾਹ ਤਰਾਹ ਕਰ ਰਹੇ। ਕੀ ਲੱਗਦਾ ਤੁਹਾਨੂੰ, ਅਕਾਲੀ ਦਲ ਦਾ ਨਾਮ ਲੱਗਿਆ, ਉਸ ਤੋਂ ਬਾਅਦ ਦੇ ਵਿੱਚ ਕਾਂਗਰਸ ਆਈ, ਕਾਂਗਰਸ ਤੋਂ ਬਾਅਦ aam aadmi party ਆਈ, ਤੇ ਇੱਥੋਂ ਦੇ ਐਮ ਐਲ ਏ ਅੰਮ੍ਰਿਤਸਰ ਤੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਧਾਲੀਵਾਲ ਜੀ ਬੈਠੇ ਹੋਏ ਸੀ, ਉਹ ਦੱਸ ਰਹੇ ਸੀ ਕਿ ਇੱਥੇ ਵੀ ਜਿਹੜਾ ਕਿ ਨਸ਼ਾ ਵਿਕਦਾ, ਪਰ ਉਹਨੂੰ ਵਿਕਾਉਣ ਦੇ ਵਿੱਚ ਕਿਤੇ ਨਾ ਕਿਤੇ ਪ੍ਰਸ਼ਾਸਨ ਆਪ ਕੰਮ ਕਰਵਾ ਰਿਹਾ।
ਇਹ ਸਾਰਾ ਕੁਛ ਹੀ ਸੈਂਟਰ ਦਾ ਵੀ ਵਿੱਚ ਹੱਥ ਹੈ ਕਿ ਸਿੱਖਾਂ ਨੂੰ ਭੰਗੀ ਪੋਸਤੀ ਬਣਾ ਦਿਓ ਤੇ ਆਪਣੇ ਭੰਗ ਦੇ ਵਿੱਚ ਰੁੱਝੇ ਰਹਿਣ ਤੇ ਇੱਧਰਲੇ ਪਾਸੇ ਸਿਆਸਤ ਵੱਲ ਨਾ ਆ ਜਾਣ। ਤੇ ਜਿਹੜੀਆਂ ਤਿੰਨ ਸੌ ਅਠਾਈ ਮਹਾਰਾਜ ਦੇ ਸਰੂਪ ਐਸ ਜੀ ਪੀ ਸੀ ਨੇ ਵੇਚਦੇ ਆ, ਕੀ ਕੀਤਾ ਬਰਗਾੜੀ ਦੇ ਵਿੱਚ ਜੋ ਬੇਇੱਜ਼ਤੀ ਗੁਰੂ ਗ੍ਰੰਥ ਸਾਹਿਬ ਦੀ ਕਰਾਈ ਹੈਗੀ ਹੈ, ਕੋਟ ਕਪੂਰੇ ਦੇ ਵਿੱਚ ਫਾਇਰਿੰਗ ਕਰਵਾਤੀ ਹੈ ਬਾਦਲ ਦੇ ਕਹਿਣ ਤੇ, ਸੈਣੀ ਡੀਜੀਪੀ ਸੀ। ਅਜੇ ਕੋਈ ਸਾਨੂੰ ਤੇ ਜਿਹੜਾ ਸੌਦਾ ਸਾਧ ਹੈ ਉਸ ਨੂੰ ਪੈਰੋਲ ਤੇ ਬੇਲ ਮਿਲੀ ਜਾਂਦੀ ਹੈਗੀ ਹੈ। ਤੇ ਸਾਨੂੰ ਤਾਂ ਇਹ ਇੰਡੀਅਨ ਸਟੇਟ ਦੇ ਉੱਤੇ ਜਿਹੜਾ ਭਰੋਸਾ ਹੋਣਾ ਚਾਹੀਦਾ ਉਹ ਹੁਣ ਟੁੱਟ ਗਿਆ।
ਬਾਕੀ ਪੂਰੇ ਆਲ ਓਵਰ ਪੰਜਾਬ ਨੂੰ ਕਿਵੇਂ ਵੇਖਦੇ ਆ? ਜਿਵੇਂ ਅਨੰਦਪੁਰ ਸਾਹਿਬ ਤੋਂ ਤੁਹਾਡੇ ਮੈਂਬਰ ਖੜੇ ਹੋ ਗਏ, ਪੂਰਾ
ਉਹ ਬਹੁਤ ਅੱਛੀ ਤਰ੍ਹਾਂ ਲੜ ਰਹੇ ਹੈ ਜੀ। ਸਰਦਾਰ ਮਾਨ ਸਿੰਘ ਵੀ ਜੇਤੂ ਮੈਨੂੰ ਲੱਗਦਾ ਇੱਥੇ ਸਾਰਿਆਂ ਨੇ ਇਕੱਠੇ ਹੋ ਕੇ ਇਹਨੂੰ ਵੋਟ ਪਾਉਣੀ ਹੈ, ਕਿਉਂ ਕਰਕੇ ਦੂਜੇ ਪਾਸੇ ਦਿੱਲੀ ਵਾਲੇ ਐ ਸਾਰੇ ਜਿਹੜੇ ਦਿੱਲੀ ਨੂੰ ਸਿਰ ਨਿਉ ਨਿਆਉਂਦੇ ਹੈ। ਇੱਕੋ ਹੀ ਕੈਂਡੀਡੇਟ ਹੈ ਇਮਾਨ ਸਿੰਘ ਜਿਹੜਾ ਇਹ ਦਿੱਲੀ ਵੱਲ ਨਹੀਂ ਦੇਖਦਾ, ਇਹ ਸਿਰਫ ਪੰਥ ਲੋਕਾਂ ਵੱਲ, ਗਰੀਬਾਂ ਵੱਲ ਤੇ ਬੇਰੁਜ਼ਗਾਰਾਂ ਵੱਲ ਦੇਖਦਾ ਤੇ ਕਿਸਾਨ ਮਜ਼ਦੂਰਾਂ ਵੱਲ ਦੇਖਦਾ। ਇਹ ਬੰਦਾ ਠੀਕ ਹੈ, ਜੇ ਇੱਥੋਂ ਜੇਤੂ ਨਿਕਲੇ ਤੇ ਬਹੁਤ ਫਾਇਦਾ ਹੋਊਗਾ ਦਰਬਾਰ ਸਾਹਿਬ ਨੂੰ ਵੀ, ਅੰਮ੍ਰਿਤਸਰ ਨੂੰ। ਇੱਥੋਂ ਦੀਆਂ ਗਲੀਆਂ ਸੜੇ ਹਾਣ ਬੋ ਮਾਰਦੀਆਂ, ਇਹ ਸਾਰੀਆਂ ਚੀਜ਼ਾਂ ਇਮਾਨ ਸਿੰਘ ਨੇ ਸਾਫ਼ ਸੁਥਰੀਆਂ ਕਰ ਦੇਣੀਆਂ ਜਿਵੇਂ ਕੋਈ ਯੂਰਪ ਦਾ ਸ਼ਹਿਰ ਹੋਵੇ।
ਕਿਸਾਨੀ ਸੰਘਰਸ਼ ਦੀ ਲਾਸਟ ਦੇ ਵਿੱਚ ਗੱਲ ਕਿ ਕਿਸਾਨੀ ਸੰਘਰਸ਼ ਇਸ ਟਾਈਮ ਫਿਰ ਚੱਲ ਰਿਹਾ, ਪਹਿਲਾਂ ਵੀ ਤੇਰਾਂ ਮਹੀਨੇ ਚੱਲਿਆ ਸੀ।
ਹਮੇਸ਼ਾ ਇਸ ਨੂੰ ਸਪੋਰਟ ਕੀਤਾ ਜੀ, ਪਰ ਇਹ ਬਹੁਤ ਬਦਕਿਸਮਤੀ ਦੀ ਗੱਲ ਹੈ ਕਿ ਸੈਂਟਰ ਇਹਨਾਂ ਦੀ ਗੱਲ ਨਹੀਂ ਮੰਨਦਾ। ਇਹ ਸਿਰਫ ਕਹਿੰਦੇ ਆ ਕਿ ਸਵਾਮੀਨਾਥਨ ਰਿਪੋਰਟ ਲਾਗੂ ਹੋ ਜੇ, ਐਮ ਐਸ ਪੀ ਕਾਨੂੰਨੀ ਤੌਰ ਤੇ ਕਾਨੂੰਨ ਬਣ ਜਾਵੇ ਤੇ ਸਾਰੇ ਜਿਹੜੇ ਕਿਸਾਨ ਤੇ ਕਿਸਾਨ ਮਜ਼ਦੂਰ ਆ ਉਹਨਾਂ ਦੇ ਜਿਹੜੇ ਕਰਜ਼ੇ ਆ ਉਹ ਮਾਫ ਹੋ ਜਾਣ। ਪਰ ਕਰਜ਼ੇ ਬਹੁਤ ਬਹੁਤ ਵੱਡੇ ਅਡਾਨੀ ਅੰਬਾਨੀ ਦੇ ਤਾਂ ਮਾਫ ਕਰਦੇ ਆ, ਹਜ਼ਾਰਾਂ ਬਿਲੀਅਨਸ ਆਫ ਡਾਲਰਸ ਕਰਤੇ ਹੈ, ਪਰ ਜਿਹੜੇ ਕਿਸਾਨ ਹੈ, ਪਰ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਦੋਂ ਸਾਡਾ ਪੰਜਾਬ ਇੱਕ ਸੀਗਾ, ਸਾਡੇ ਖੇਤੀਬਾੜੀ ਦੇ ਵਜ਼ੀਰ ਹੁੰਦੇ ਸੀ ਸਰ ਛੋਟੂ ਰਾਮ, ਉਹਨਾਂ ਨੇ ਸਾਰੇ ਕਰਜ਼ੇ ਕਿਸਾਨਾਂ ਦੇ ਪਾੜ ਕੇ ਤੇ ਖਤਮ ਕਰਤੇ ਸੀ, ਜਿਹਦੇ ਵਿੱਚ ਕਿਸਾਨਾਂ ਦੇ ਵਿੱਚ ਨਵੀਂ ਰੂਹ ਭਰੀ ਸੀਗੀ। ਤੇ ਹੁਣ ਪਾਕਿਸਤਾਨ ਦੇ ਵਿੱਚੋਂ ਸਿੱਖ ਆ ਗਏ ਹੈ ਤਾਂ ਤੁਸੀਂ ਦੇਖਦੇ ਹੋ ਕਿ ਉੱਥੇ ਖੇਤੀਬਾੜੀ ਦਾ ਹਾਲ ਬਹੁਤ ਬੁਰਾ ਹੈ ਤੇ ਉਹਨਾਂ ਨੂੰ ਰੂਸ ਤੋਂ ਕਣਕ ਮੰਗਵਾਉਣੀ ਪੈਂਦੀ ਹੈ। ਤੇ ਜੇ ਆਪਾਂ ਜੁੜ ਜਾਈਏ ਤਾਂ ਬਹੁਤ ਫਾਇਦਾ ਹੋਊਗਾ। ਸਾਡੀ ਜ਼ਬਾਨ ਇੱਕੋ ਹੈ, ਸਾਡਾ ਸੱਭਿਆਚਾਰ ਇੱਕ ਹੈ, ਸਾਡੇ ਪਾਣੀ ਇੱਕ ਨੇ, ਸਾਡੀਆਂ ਕਹਾਣੀਆਂ ਇੱਕ ਨੇ, ਸਾਰਾ ਕੁਝ ਸਾਡਾ ਇੱਕ ਹੈ। ਸਿਰਫ ਮਜ਼ਹਬ ਦੇ ਵਿੱਚ ਫਰਕ ਹੈ। ਉਹ ਤਾਂ ਇੱਥੇ ਵੀ ਹਿੰਦੂ ਅਲੱਗਾ ਤੇ ਸਿੱਖ ਅਲੱਗਾ, ਇੱਥੇ ਵੀ ਜੇ ਹਿੰਦੂ ਤੇ ਸਿੱਖ ਅਲੱਗਾ ਰਹਿ ਸਕਦੇ ਹੈ ਤੇ ਮੁਸਲਮਾਨ ਤੇ ਸਿੱਖ ਅਲੱਗਾ ਰਹਿ ਕੇ ਨਾਲ ਕਿਉਂ ਨਹੀਂ ਲੱਗ ਸਕਦੇ? ਹੁਣ ਗੱਲ ਇਹ ਹੈ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਮੁਸਲਮਾਨਾਂ ਨੇ ਤਾਂ ਪਾਕਿਸਤਾਨ ਲੈ ਲਿਆ ਆਪਣਾ ਮੁਲਕ ਤੇ ਹਿੰਦੂਆਂ ਨੇ ਲੈ ਲਿਆ ਇਹ ਆਪਣਾ ਮੁਲਕ ਇੰਡੀਆ, ਤੇ ਜਿਹੜੇ ਸਿੱਖ ਪਾਕਿਸਤਾਨ 'ਚ ਰਹਿ ਗਏ ਆ ਉਹ ਗੁਲਾਮ ਹੋ ਗਏ ਮੁਸਲਮਾਨ ਦੇ, ਤੇ ਅਸੀਂ ਜਿਹੜੇ ਇੰਡੀਆ 'ਚ ਹੈ ਅਸੀਂ ਹਿੰਦੂ ਦੇ ਗੁਲਾਮ ਹੈ। ਤੇ ਅਸੀਂ ਮਹਿਸੂਸ ਕਰਦੇ ਹਾਂ ਆਪਣੀ ਗੁਲਾਮੀ ਨੂੰ ਤੇ ਇਹਦੀਆਂ ਜੰਜੀਰਾਂ ਹੁਣ ਸਾਡਾ ਦਿਲ ਕਰਦਾ ਨੂੰ ਤੋੜ ਦਈਏ।
ਸਰਦਾਰ Simranjit singh maan ਸਾਡੇ ਨਾਲ ਸੀ ਤੇ ਉਹਨਾਂ ਨੇ ਗੱਲ ਕਹੀ ਹੈ ਕਿ ਜੰਜੀਰਾਂ, ਖਾਸ ਕਰਕੇ ਗੁਲਾਮੀ ਦੀਆਂ ਜੰਜੀਰਾਂ ਦੀ ਗੱਲ ਕੀਤੀ ਹੈ ਕਿ ਇਹਨੂੰ ਤੋੜਨ ਨੂੰ ਮਨ ਕਰਦਾ ਵਾ। ਆਵਾਮ ਹੁਣ ਕਿੱਧਰ ਨੂੰ ਜਾਂਦੀ ਆ ਇਹ ਤੇ ਇੱਕ ਤਰੀਕ ਦੱਸੂਗੀ, ਪਰ ਜੇ ਅੰਮ੍ਰਿਤਸਰ ਦੀ ਗੱਲ ਕੀਤੀ ਉਹ ਕਹਿੰਦੇ ਸਰਦਾਰ ਇਮਾਨ ਸਿੰਘ ਮਾਨ ਨੂੰ ਵੋਟਾਂ ਪਾ ਕੇ ਜਿਤਾਓ, ਕਿਉਂਕਿ ਬਾਰਡਰ ਖੋਲ੍ਹਣ ਦੀਆਂ ਤੇ ਗੱਲ ਕਰਾਂਗੇ ਅਸੀਂ, ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਰਾਂਗੇ, ਪ੍ਰਵਾਸ ਦੀ ਵੀ ਗੱਲ ਕਰਾਂਗੇ, ਕਿਉਂਕਿ ਨੌਜਵਾਨੀ ਮਾਨ ਸਾਹਿਬ ਬਹੁਤਾਤ ਦੇ ਵਿੱਚ ਪ੍ਰਵਾਸ ਕਰ ਰਹੀ ਆ, ਇਸ ਨੂੰ ਕਿਵੇਂ ਰੋਕਿਆ ਜਾ ਸਕਦਾ? ਇਹ ਆਵਾਜ਼ ਚੁੱਕੋਗੇ? ਨਸ਼ਾ ਬਹੁਤਾਤ ਦੇ ਵਿੱਚ ਆਉਣ ਵਾਲੀ ਸਮੇਂ ਸੇਵਾ ਮਿਲਦੀ ਹੈ।
ਉਹ ਸਰਦਾਰ ਸਾਹਿਬ ਹਿਜਰਤ ਕਰ ਰਹੇ ਆ ਕਿਉਂ ਕਰਕੇ ਬਲੂ ਸਟਾਰ ਕੀਤਾ, ਫਿਰ ਰਾਜੀਵ ਗਾਂਧੀ ਨੇ ਸਾਰੇ ਦੇਸ਼ ਦੇ ਵਿੱਚ ਨਸਲਕੁਸ਼ੀ ਸਿੱਖਾਂ ਦੀ ਕੀਤੀ ਹੈ, ਉਹਨਾਂ ਦੀ ਇੱਜ਼ਤ ਬੀਬੀਆਂ ਦੀ ਲੁਟਾਈ ਹੈ। ਤੇ ਹਾਂ, ਪਰ ਇਹ ਸਾਰੇ ਸਿੱਖ ਨੌਜਵਾਨ ਬਾਹਰ ਜਾ ਰਹੇ ਹੈ ਕਿ ਜੇ ਕੱਲ੍ਹ ਨੂੰ ਫੇਰ ਕੋਈ ਆਫਤ ਆਏ ਸਾਨੂੰ ਦੂਜਾ ਘਰ ਸਾਡੇ ਮਾਪਿਆਂ ਨੂੰ ਮਿਲ ਜਾਵੇ ਬਾਹਰਲੇ ਪਾਸੇ। ਇਹ ਜਿਹੜੇ ਯਹੂਦੀ ਸੀਗੇ ਉੱਨੀ ਸੌ ਪੈਂਤੀ ਦੇ ਵਿੱਚ ਨਿਊਰਮਬਰਗ ਦੇ ਵਿੱਚ ਜਰਮਨਾਂ ਨੇ ਕਾਨੂੰਨ ਬਣਾਤੇ ਸੀ ਕਿ ਯਹੂਦੀਆਂ ਨੂੰ ਕੋਈ ਸਰਕਾਰੀ ਨੌਕਰੀ ਨਹੀਂ ਮਿਲੂਗੀ, ਇਹ ਕੋਈ ਵਪਾਰ ਨਹੀਂ ਕਰ ਸਕਦੇ, ਕੋਈ ਘਰ ਨਹੀਂ ਰੱਖ ਸਕਦੇ। ਤੇ ਜਿਹੜੇ ਬੰਦੇ ਸਿਆਣੇ ਸੀਗੇ ਉਹ ਜਰਮਨ ਨੂੰ ਛੱਡ ਕੇ ਚਲੇ ਗਏ ਸੀਗੇ ਤੇ ਬਚ ਗਏ ਸੀਗੇ। ਤੇ ਇਹ ਸਿੱਖ ਹਿਜਰਤ ਕਰ ਰਹੇ ਹੈ ਤੁਹਾਡੇ ਤੇ ਮੇਰੇ ਲਈ ਕੱਲ੍ਹ ਨੂੰ ਘਰ ਬਣਾ ਰਹੇ ਹੈ ਕਿ ਜੇ ਸਾਨੂੰ ਹਿਜਰਤ ਕਰਨੀ ਪਈ ਤੇ ਅਸੀਂ ਕਿੱਥੇ ਜਾਵਾਂਗੇ। ਪਰ ਸਿੱਖ ਨਹੀਂ, ਫਿਰ ਤਦੇ ਤਾਂ ਇਹ ਹਿਜਰਤ ਕੀਤੀ ਹੈ ਸਿੱਖਾਂ ਨੇ, ਇਹ ਐਵੇਂ ਨਹੀਂ ਛੱਡ ਕੇ ਗਏ ਇਹ।
ਬਿਲਕੁਲ, ਪ੍ਰਵਾਸ ਵੀ ਕਹਿੰਦੇ ਕਿ ਹਿਜਰਤ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਿਜਰਤ ਤਾਂ ਹੋ ਰਹੀ ਹੈ ਕਿ ਪੰਜਾਬ 'ਚ ਸੇਫ ਨਹੀਂ ਗੇ। ਕਹਿੰਦੇ ਕਿ ਜੇ ਸਾਨੂੰ ਸੇਵਾ ਦਾ ਮੌਕਾ ਮਿਲਿਆ ਤੇ ਆਉਣ ਵਾਲੇ ਸਮੇਂ 'ਚ ਨੌਜਵਾਨਾਂ ਦੀ ਨਸ਼ੇ ਦਾ ਮੁੱਦਾ ਜਿਹੜਾ ਵਾ ਉਹ ਭਾਰੂ ਹੋਇਆ ਪਿਆ, ਉਹਨੂੰ ਰੋਕਣ ਦੀ ਵੀ ਗੱਲ ਹੋਊਗੀ ਤੇ ਖਾਸ ਕਰਕੇ ਵਾਹਗਾ ਖੋਲ੍ਹਣ ਦੀ ਗੱਲ ਕੀਤੀ ਆ ਕਿ ਜੇ ਸਾਨੂੰ ਸੇਵਾ ਮਿਲਦੀ ਆ ਤੇ ਫਿਰ ਅਸੀਂ ਵਾਹਗੇ ਖੋਲ੍ਹਣ ਦੀ ਗੱਲ ਵੀ ਕਰਾਂਗੇ, ਕਿਉਂਕਿ ਕੇਂਦਰ ਦੇ ਵਿੱਚ ਜਾ ਕੇ ਜਿਹੜੀਆਂ ਕਿ ਨੀਤੀਆਂ ਖਾਸ ਕਰਕੇ ਪੰਜਾਬ ਵਾਸਤੇ ਘੜੀਆਂ ਜਾਂਦੀਆਂ ਵਾ, ਉਹਦਾ ਵਿਰੋਧ ਵੀ ਕੀਤਾ ਜਾਊਗਾ। ਧੰਨਵਾਦ ਕਰਦੇ ਹਾਂ ਮਾਨ ਸਾਹਿਬ ਜੀ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਮਿਹਰਬਾਨੀ।